ਨਾਮ ਸੁਨੀਤਾ ਵਰਮਾ ਹੈ ਜੀ।
ਹਾਂਜੀ।
ਮੇਰੇ ਆਪਣੇ ਘਰ ਦੇ ਬਾਹਰ ਤੋਂ ਸਾਢੇ ਅੱਠ ਤੋਂ ਨੌਂ ਵਜੇ ਦੇ ਵਿੱਚ ਵਿੱਚ ਮੇਰਾ ਬਲੈਕ ਕਲਰ ਦਾ ਐਕਟੀਵਾ ਚੋਰੀ ਹੋ ਗਿਆ। ਚਾਬੀ ਸਾਡੇ ਹੱਥ ਵਿੱਚ, ਅਸੀਂ ਅੰਦਰ ਰੱਖਣ ਲੱਗੇ ਸੀਗੇ ਸਕੂਟਰ, ਤਾਂ ਬਾਹਰ ਆਪਣੀ ਜਗ੍ਹਾ ਤੇ ਸਕੂਟਰ ਹੀ ਨਹੀਂ ਹੈਗਾ ਸੀ। ਤਾਂ ਅਸੀਂ ਸ਼ੱਕ ਦੇ ਆਧਾਰ ਤੇ ਕਿਸੇ ਦਾ ਨਾਮ ਵੀ, ਸਾਰਾ ਕੁਝ ਐਵੀਡੈਂਸ ਤੱਕ ਅਸੀਂ ਪੁਲਿਸ ਦੇ ਹੱਥ ਸੌਂਪ ਚੁੱਕੇ ਹਾਂ, ਪਰ ਹਜੇ ਸਾਨੂੰ ਆਪਣੀ ਸਕੂਟਰ ਦਾ ਕੋਈ ਚਾਂਸ ਨਜ਼ਰ ਨਹੀਂ ਆ ਰਿਹਾ ਜੀ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਬਸ ਮੈਂ ਇਹ ਕਹਿੰਦੀ ਹਾਂ ਕਿ ਜਿਹਦਾ ਅਸੀਂ ਨਾਮ ਲਿਆ ਆ, ਉਹਨੂੰ ਪਕੜ ਕੇ ਕਮ ਸੇ ਕਮ ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾਵੇ, ਤਾਂ ਕਿ ਸਾਨੂੰ ਥੋੜਾ ਹੋਵੇ ਕਿ ਹਾਂ ਵੀ ਸਾਡੀ ਸਕੂਟਰੀ ਮਿਲ ਜਾਏਗੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ?
ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਉਹਨਾਂ ਨੂੰ ਦੇ ਚੁੱਕੀ ਹਾਂ, ਬਲਵਿੰਦਰ ਸਿੰਘ ਜੀ ਨੂੰ।
ਤੇ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਕਾਰਵਾਈ ਸ਼ੁਰੂ ਕਰ ਦਿੱਤੀ ਹੋਈ ਹੈ।
ਠੀਕ। ਸਰ, ਤੁਹਾਡਾ ਨਾਮ?
ਮੇਰਾ ਨਾਮ ਅਜੇ ਵਰਮਾ ਜੀ ਤੇ ਮੈਂ ਮੁਹੱਲਾ ਗੁਰੂ ਨਾਨਕਪੁਰਾ ਦਾ ਰਹਿਣ ਵਾਲਾ ਤੇ ਸਮਾਜ ਸੇਵਕ ਹਾਂ। ਤੇ ਕਾਫੀ ਦਿਨਾਂ ਤੋਂ ਦੇਖਣ ਦੇ ਵਿੱਚ ਆ ਰਿਹਾ ਕਿ ਸ਼ਹਿਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ। ਉਹਦੇ ਹੀ ਮੱਦੇਨਜ਼ਰ ਮੇਰੇ ਮੁਹੱਲੇ ਦੇ ਵਿੱਚ ਸਾਡੇ ਸੁਨੀਤਾ ਭੈਣ ਜੀ ਦੇ ਘਰ ਦੇ ਬਾਹਰੋਂ ਐਕਟਿਵਾ ਜਿਹੜੀ ਆ ਉਹ ਚੋਰੀ ਹੋ ਗਈ, ਤਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸਣ ਦੇ ਬਾਵਜੂਦ ਵੀ ਹਾਲੇ ਤੱਕ ਕੋਈ ਪੁਲਿਸ ਉਹਨੂੰ ਲੱਭਣ ਦੇ ਵਿੱਚ ਨਾਕਾਮ ਨਜ਼ਰ ਆ ਰਹੀ ਆ ਤੇ ਪੁਲਿਸ ਜਿਹੜੀ ਆ ਸਿਰਫ ਲਾਰੇ ਤੇ ਲਾਰੇ ਲਗਾ ਰਹੀ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਐਡਮਿਨਿਸਟ੍ਰੇਸ਼ਨ ਨੂੰ, ਕਿ ਜੇ ਇਸ ਤਰ੍ਹਾਂ ਦੇ ਚੋਰਾਂ ਦੇ ਉੱਤੇ ਅਸੀਂ ਨਕੇਲ ਨਾ ਪਾਈ ਤਾਂ ਆਉਣ ਵਾਲੇ ਦਿਨ ਜਿਹੜੇ ਆ ਉਹ ਇਹ ਤੋਂ ਵੀ ਖਤਰਨਾਕ ਹੋਊਗੇ, ਕਿਉਂਕਿ ਰੋਜ਼ ਦੀਆਂ ਰੋਜ਼ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਉਹ ਵੱਧ ਰਹੀਆਂ। ਤੇ ਮੇਰੀ ਇਹ ਬੇਨਤੀ ਆ ਕਿ ਇਹ ਜਿਹੜੀ ਭੈਣ ਜੀ ਦੀ ਐਕਟਿਵਾ ਉਹਨਾਂ ਦੀ ਬੜੀ ਮਿਹਨਤ ਦੀ ਕਮਾਈ ਦੇ ਨਾਲ ਆ, ਉਹ ਵਿਚਾਰੇ ਪਰੇਸ਼ਾਨ ਹੋਏ ਪਏ ਆ ਪੂਰਾ ਪਰਿਵਾਰ। ਇਹਨਾਂ ਦੀ ਐਕਟਿਵਾ ਜਲਦੀ ਤੋਂ ਜਲਦੀ ਲੱਭ ਕੇ ਇਹਨਾਂ ਨੂੰ ਦਿੱਤੀ ਜਾਵੇ ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ।
ਸਰ, ਐਕਟਿਵਾ ਦਾ ਨੰਬਰ ਵਗੈਰਾ ਕੀ ਸੀ?
ਐਕਟਿਵਾ ਦਾ ਨੰਬਰ ਹੈਗਾ, ਮੈਟੈਲਿਕ ਕਲਰ ਦੀ ਐਕਟਿਵਾ ਜੀ, P B zero eight E E three seven seven one। ਤੇ ਪੁਲਿਸ ਪ੍ਰਸ਼ਾਸਨ ਦੇ ਵੀ ਕੁਝ ਜਿਹੜੇ ਜਿਹੜੇ ਅਫਸਰ ਆ ਉਹ ਕੁਝ ਫੇਲ ਹੀ ਨਜ਼ਰ ਆ ਰਹੇ ਆ ਇਸ ਦੇ ਉੱਤੇ, ਤੇ ਉਹਨਾਂ ਦਾ ਲੋਕਾਂ ਦੇ ਦੇ ਪ੍ਰਤੀ ਵੀ ਜਿਹੜਾ ਵਿਵਹਾਰ ਆ ਉਹ ਬੜਾ ਹੀ ਮਾੜਾ ਨਜ਼ਰ ਆ ਰਿਹਾ ਇਸ ਟਾਈਮ ਦੇ ਵਿੱਚ। ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਲੋਕਾਂ ਦੇ ਨਾਲ ਪੂਰੇ ਪਿਆਰ ਦੇ ਨਾਲ, ਸਹੀ ਤਰੀਕੇ ਨਾਲ, ਤੁਸੀਂ ਪਬਲਿਕ ਸਰਵੈਂਟ ਹੋ, ਲੋਕਾਂ ਦੇ ਨਾਲ ਸਹੀ ਤਰੀਕੇ ਦੇ ਨਾਲ ਡੀਲ ਕਰੋ ਤਾਂ ਕਿ ਲੋਕੀ ਤੁਹਾਡੇ ਤੇ ਵਿਸ਼ਵਾਸ ਕਰ ਸਕਣ।
ਠੀਕ।